ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਛਲੀ ਵੀਡੀਓ 'ਚ ਦੇਖਿਆ ਆਪਾਂ ਨੋਇਡਾ ਪਹੁੰਚ ਗਏ ਸੀਗੇ, ਅੱਖਾਂ ਉੱਖਾਂ ਮਲ ਕੇ ਉੱਠ ਖੜੇ ਆ। ਪਹਿਲਾਂ ਪੀਨੇ ਆ ਪਾਣੀ ਦੀ ਬੋਤਲ। ਪਾਣੀ ਦੀ ਬੋਤਲ ਪੀਣ ਤੋਂ ਬਾਅਦ ਮੈਂ ਬੁਰਸ਼ ਕਰਨ ਜਾ ਰਹੀ, ਮੇਰੀ ਤਾਂ ਲੱਤ ਹੀ ਨਹੀਂ ਹਿੱਲ ਰਹੀ ਸੀ। ਉਸ ਤੋਂ ਬਾਅਦ ਬੁਰਸ਼ ਬਰਸ਼ ਕਰਕੇ ਆਪਾਂ ਲੱਭਦੇ ਨਹਾਉਣ ਧੋਣ ਦਾ ਜੁਗਾੜ। ਨਹਾਉਣ ਧੋਣ ਦਾ ਤਾਂ ਮਿਲਿਆ ਨਹੀਂ, ਪਹਿਲਾਂ ਮੈਂ ਬਿਰਿਆਨੀ ਖਾ ਲਈਏ। ਮੈਂ ਕਿਹਾ ਮੇਰੀ ਤਾਂ ਲੱਤ ਹੀ ਮੈਨੂੰ ਲੱਗਦਾ ਹੈਗ ਹੋ ਗਈ। ਉਸ ਤੋਂ ਬਾਅਦ ਨਹਾਉਣ ਧੋਣ ਦਾ ਕੋਈ ਹੱਲ ਨਹੀਂ ਹੋਇਆ। ਮੈਂ ਸੋਚਿਆ, ਮੈਂ ਕਿਹਾ ਚਲੋ ਪਹਿਲਾਂ ਗੱਡੀ ਸਾਫ਼ ਕਰ ਲੈਂਦੇ ਆ। ਇੱਕ ਚਮਚਾ ਪੀਨਟ ਬਟਰ ਦਾ ਖਾਧਾ ਤੇ ਪੀਨਟ ਬਟਰ ਖਾਂਦਿਆਂ ਖਾਂਦਿਆਂ ਮੈਨੂੰ ਮਿਲ ਗਈ ਰਾਈਡ। ਜਦੋਂ ਨੂੰ ਮੈਂ ਵਰਦੀ ਪਾਈ, ਉਦੋਂ ਨੂੰ ਉਹਨੇ ਕੈਂਸਲ ਕਰਤੀ, ਕਹਿੰਦੀ ਪੰਜ ਮਿੰਟ ਵੀ ਮੈਂ ਵੇਟ ਨਹੀਂ ਕਰ ਸਕਦੀ। ਮੈਂ ਕਿਹਾ ਚਲੋ ਗੱਡੀ ਤਾਂ ਸਾਫ਼ ਹੋਈ ਇਹ। ਉਸ ਤੋਂ ਬਾਅਦ ਆ ਪੇਜ ਤੇ ਚੈਨਲ ਸਬਸਕ੍ਰਾਈਬ ਕਰ ਲਓ, ਮੈਨੂੰ ਨਹੀਂ ਪਤਾ ਤੁਸੀਂ ਕਿਉਂ ਨਹੀਂ ਕਰਦੇ। ਮੈਂ ਸਿੱਧਾ ਪਹੁੰਚਿਆ ਜਿਮ 'ਚ। ਜਿਮ ਤੋਂ ਬਾਅਦ ਇਹ ਬਾਈ ਕੋਲੇ ਮੈਂ ਨਹਾਉਣ ਆਇਆ ਸੀ, ਕਹਿੰਦਾ ਗੁਟਕਾ ਤਾਂ ਨਹੀਂ ਖਾਂਦਾ, ਹਾਲਾਂਕਿ ਇਹਦਾ ਆਪਦਾ ਮੂੰਹ ਗੁਟਕੇ ਨਾਲ ਭਰਿਆ ਹੋਇਆ ਸੀ, ਤੁਸੀਂ ਦੇਖ ਹੀ ਸਕਦੇ ਆ। ਇਹਨੇ ਰੁਪਈਏ ਲਏ ਪੰਜਾਹ ਤੇ ਮੈਂ ਇਹਨੂੰ ਆਖਿਆ, ਮੈਂ ਕਿਹਾ ਖੜ ਜਾ, ਮੈਂ ਤੈਨੂੰ ਦੱਸਦਾ, ਮੇਰੇ ਸਰੀਰ ਵੇਖ ਕੇ ਲੱਗਦਾ ਤੈਨੂੰ ਮੈਂ ਗੁਟਕਾ ਖਾਂਦਾ? ਮੁੜ ਕੇ ਇਹਨੂੰ ਪਤਾ ਲੱਗ ਗਿਆ ਇਹ ਤਾਂ ਬੰਦਾ ਹੀ ਕੱਬਾ। ਉਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਹਾਸਾ ਠੱਠਾ ਕਰਿਆ। ਇਹਦੇ ਆਪਦੇ ਪਤੰਦਰ ਦੇ ਦੰਦ ਦੁੰਦ ਗਲੇ ਪਏ ਸੀਗੇ। ਚਲੋ ਹਾਸੇ ਨਾਲ ਹਾਸਾ ਰਹਿ ਗਿਆ, ਕੋਈ ਗੱਲ ਨਹੀਂ, ਬੰਦੇ ਤੋਂ ਕਈ ਵਾਰੀ ਗਲਤੀ ਹੋ ਜਾਂਦੀ ਆ। ਉਹਨੂੰ ਜੱਜਮੈਂਟ ਨਹੀਂ ਹੋਈ ਵੀ ਇਹ ਤਾਂ ਬੰਦਾ ਯਾਰ ਭਲਵਾਨ ਹੀ ਲੱਗਦਾ। ਮੁੜ ਕੇ ਇਹਨੂੰ ਮੈਂ ਫੜਾਇਆ ਫੋਨ, ਮੈਂ ਕਿਹਾ ਤੂੰ ਪਾਸੇ ਹੋ, ਪਹਿਲਾਂ ਮੇਰੀ ਵੀਡੀਓ ਬਣਾ। ਲਓ ਜੀ, ਇਹਨੇ ਛੱਡਤੀ ਮੋਟਰ, ਕਹਿੰਦਾ ਸਿੱਧਾ ਟੈਂਕੀ ਦਾ ਪਾਣੀ ਇੱਥੇ ਡਿੱਗੂਗਾ ਤੇ ਨਹਾ ਧੋ ਕੇ ਮੈਨੂੰ ਕਹਿੰਦਾ ਮੈਂ ਪੰਜਾਹ ਰੁਪਏ ਬਾਅਦ ਚ ਦਿੰਦਾ। ਇਹ ਤਾਂ ਮੁੜਿਆ ਹੀ ਨਹੀਂ। ਮੈਨੂੰ ਮਿਲ ਗਈ ਸੀਗੀ ਰਾਈਡ, ਮੈਂ ਪੰਜਾਹ ਰੁਪਏ ਛੱਡ ਹੀ ਆਇਆ ਸੀ, ਮੈਂ ਛੱਡੇ ਨਹੀਂ। ਜਦੋਂ ਮੁੜਿਆ ਤੇ ਉਦੋਂ ਨੂੰ ਇਹ ਆ ਗਿਆ ਸੀ। ਸਵਾਰੀ ਨੂੰ ਆਪਾਂ ਡਰੋਪ ਕਰਿਆ ਸੀਗਾ ਉੱਥੇ ਹੀ ਜਿੱਥੇ ਜਿਮ ਜਾਣਾ ਸੀ। ਪਹਿਲਾਂ ਪੀਂਦੇ ਹਾਂ ਨਾਰੀਅਲ ਪਾਣੀ, ਪੰਜਾਹ ਦਾ ਪੀ ਕੇ, ਪੰਜਾਹ ਨਹੀਂ ਸੱਤਰ ਲਾਏ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਇਸੇ ਚਾਅ 'ਚ ਮੈਂ ਪਹੁੰਚ ਗਿਆ ਜਿਮ ਦੇ ਵਿੱਚ, ਬਾਈ ਨੂੰ ਮਿਲਿਆ, ਬਾਈ ਤੋਂ ਪੀਤਾ ਮੰਗਵਾ ਪ੍ਰੀ ਵਰਕਆਊਟ ਤੇ ਮੈਨੂੰ ਤਾਂ ਚੜ ਗਿਆ ਚਾਅ। ਮੈਂ ਕਿਹਾ ਹੁਣ ਕੱਢਦਾ ਮੈਂ ਪੱਟਾਂ ਦਾ ਧੂੰਆਂ। ਮੰਗਵਾ ਪ੍ਰੀ ਵਰਕਆਊਟ ਪੀ ਕੇ ਸਿੱਧਾ ਪਹਿਲਾਂ ਬਾਡੀ ਨੂੰ ਕਰਦੇ ਆ ਵਾਰਮ ਅਪ। ਟ੍ਰੈਡਮਿਲ ਤੋਂ ਬਾਅਦ ਲਓ ਜੀ ਆਪਾਂ ਕਰੀ ਥੋੜੀ ਜੀ ਬਾਡੀ ਦੀ ਸਟ੍ਰੈਚਿੰਗ, ਪੱਟ ਪੁੱਟ ਲਾਉਣੇ ਸੀਗੇ। ਮੈਂ ਕਿਹਾ ਐਕਸਰਸਾਈਜ਼ ਤਾਂ ਲਾਈਏ। ਕਾਹਲੀ ਕਾਹਲੀ 'ਚ ਬਾਈ ਦਾ ਪਤਾ ਨਹੀਂ ਕਦੋਂ ਫੋਨ ਆਉਣਾ, ਜਿੰਮ 'ਚ ਲਾਉਂਦੇ ਆ ਲਾਉਂਦੇ ਐਕਸਰਸਾਈਜ਼ ਮੈਨੂੰ ਬਾਈ ਦਾ ਫੋਨ ਆ ਗਿਆ। ਮੈਂ ਕਿਹਾ ਆਹ ਪੰਗਾ ਜਿਹਾ ਵੀ ਲੈ ਕੇ ਦੇਖ ਹੀ ਲਈਏ, ਇਹ ਆਪਣੀਆਂ ਜਿੰਮਾਂ 'ਚ ਐਕਸਰਸਾਈਜ਼ ਲਾਉਣ ਨੂੰ ਮਸ਼ੀਨ ਨਹੀਂ ਹੁੰਦੀ। ਪੱਟ ਪੁੱਟ ਕਰਕੇ ਤਿਆਰ, ਕਈ ਵਾਰੀ ਇੱਕ ਵਾਰੀ ਨਹਾਤਾ ਨਹੀਂ ਜਾਂਦਾ ਤੇ ਅੱਜ ਆਪਾਂ ਨੂੰ ਦੂਹਰੀ ਵਾਰੀ ਫੇਰ ਸ਼ਾਵਰ ਲੈਣ ਦਾ ਮੌਕਾ ਮਿਲ ਗਿਆ ਸੀ। ਲਓ ਜੀ, ਨਹਾ ਧੋ ਕੇ ਆਪਾਂ ਬਣ ਗਏ ਆ ਪਾਇਲਟ ਤੇ ਆਪਾਂ ਬਾਈ ਨੂੰ ਚੱਕਣਾ ਏਅਰਪੋਰਟ ਤੋਂ। ਦੋ ਭਰ ਕੇ ਚੋਰੀ ਪਾਣੀ ਦੀਆਂ ਬੋਤਲਾਂ, ਮੈਂ ਕਿਹਾ ਚਾਲੀ ਰੁਪਈਏ ਦਾ ਬਚਾਈਏ, ਜਿੰਮ 'ਚੋਂ ਜਿਹੜਾ ਫਾਇਦਾ ਚੁੱਕੀਏ। ਆਰ ਕੇ ਫਿਟਨੈਸ ਇਹ ਰੋਹਿਤ ਖੱਤਰੀ ਦੀ ਜਿੰਮ ਵੀ ਨਾਲ ਹੀ ਹੈ। ਬਣ ਕੇ ਹੀਰੋ ਮਾਰਤੀ ਏਅਰਪੋਰਟ ਤੇ ਐਂਟਰੀ। ਏਅਰਪੋਰਟ ਜਾਂਦਿਆਂ ਜਾਂਦਿਆਂ ਬਾਈ ਕਹਿੰਦਾ ਮੈਂ ਪਾਰਕਿੰਗ 'ਚ ਹੀ ਆ ਗਿਆ। ਬਾਈ ਨੂੰ ਮੈਂ ਡਾਇਰੈਕਸ਼ਨ ਸਾਰੀ ਸਮਝਾ ਦਿੱਤੀ ਸੀ। ਮਾਰ ਕੇ ਐਂਟਰੀ ਪਾਰਕਿੰਗ ਦੇ ਵਿੱਚ ਬਣਾਤਾ ਗੱਡੀ ਦਾ ਵਰੋਲਾ। ਬਾਈ ਨੂੰ ਚੱਕਣਾ ਸੀ। ਬਾਈ ਕਹਿੰਦਾ ਮੈਨੂੰ ਕੁਝ ਖਵਾ ਪਿਆ ਦੇ, ਹਵੇਲੀ ਤੇ ਕਹਿੰਦਾ ਰੋਕ ਲਈ। ਮੈਂ ਕਿਹਾ ਠੀਕ ਆ। ਮੈਂ ਮਾਰਿਆ ਪੋਜ, ਉਸ ਤੋਂ ਬਾਅਦ ਕਰੀ ਪੇਟ ਪੂਜਾ ਆਪਾਂ ਵੀ, ਨਾਲ ਪੀਤਾ ਇੱਕ ਕੌਫੀ ਦਾ ਗਲਾਸ, ਕਿਉਂਕਿ ਆਪਾਂ ਨੂੰ ਜਿੰਮ ਦੇ ਵਿੱਚ ਟਾਈਮ ਨਹੀਂ ਲੱਗਿਆ, ਜੰਗਲ ਪਾਣੀ ਵਾਲਾ ਕੰਮ ਵੀ ਨਿਬੇੜ ਹੀ ਲਈਏ। ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗਦੀ ਹੈ, ਪੇਜ ਤੇ ਚੈਨਲ ਸਬਸਕ੍ਰਾਈਬ ਕਰ ਲਓ। ਆ ਵੀ ਬਾਈ ਇੱਕ ਮਜਬੂਰੀ ਦਾ ਨਾਮ ਮਹਾਤਮਾ ਗਾਂਧੀ। ਬਾਈ ਥੋੜਾ ਜਿਹਾ ਪਰੇਸ਼ਾਨ ਸੀ, ਪਰ ਬਾਈ ਮੇਰੇ ਨਾਲ ਬਹੁਤ ਘੁਲ ਮਿਲ ਗਿਆ ਸੀ। ਮਿਲਦੇ ਆ ਫਿਰ ਅਗਲੀ ਵੀਡੀਓ 'ਚ। Thank you so much.